ਉਧਰ ਖੰਨਾ ਸੀਆਈਏ ਸਟਾਫ ਨੇ ਇੱਕ ਸ਼ਾਤਰ ਚੋਰ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਆਰੋਪੀ ਸੁਖਦਰਸ਼ਨ ਸਿੰਘ ਵਿੱਕੀ ਭਗਤ ਸਿੰਘ ਕਲੋਨੀ ਖੰਨਾ ਦਾ ਰਹਿਣ ਵਾਲਾ ਹੈ। ਤਾਂ ਪਿਛਲੇ 3 ਮਹੀਨਿਆਂ ਤੋਂ ਦੋ ਥਾਣਿਆਂ ਦੀ ਪੁਲਿਸ ਇਸ ਚੋਰ ਦੀ ਭਾਲ ਕਰ ਰਹੀ ਸੀ। ਤੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਅੰਮ੍ਰਿਤਪਾਲ ਸਿੰਘ ਭਾਟੀ ਨੇ ਕੀ ਕੁਝ ਦੱਸਿਆ ਹੈ, ਆਓ ਜਾਣਦੇ ਹਾਂ।
ਦੀ ਪ੍ਰੈਸ ਕਾਨਫਰੰਸ ਰੱਖੀ ਗਈ।
ਅੱਜ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਪਿਛਲੇ ਕੁਝ ਸਮੇਂ ਤੋਂ ਆਪਣੇ ਸਿਟੀ ਖੰਨਾ ਵਿੱਚ ਥਾਣਾ ਸਿਟੀ ਤੇ ਥਾਣਾ ਸਿਟੀ 2 ਦੇ ਏਰੀਆ 'ਚ ਕਾਫੀ ਜ਼ਿਆਦਾ ਚੋਰੀਆਂ ਹੋ ਰਹੀਆਂ ਸੀ ਤੇ ਸੀਸੀ ਕੈਮਰਿਆਂ 'ਚ ਸਿਰਫ ਇੱਕ ਚੋਰ ਆ ਰਿਹਾ ਸੀਗਾ ਉਹਨਾਂ 'ਚ, ਤੇ ਉਹਨੇ ਜਿਹਨੂੰ ਕਹਿੰਦੇ ਵੀ ਪਬਲਿਕ ਦੇ ਤੇ ਪੁਲਿਸ ਦੇ ਨੱਕ 'ਚ ਦਮ ਕੀਤਾ ਹੋਇਆ ਸੀ। ਉਹਦੇ ਸਾਡੇ SHO city 1, city 2 ਪਿੱਛੇ ਲੱਗੇ ਹੋਏ ਸੀ, ਸੀਆਈਏ ਦੀਆਂ ਟੀਮਾਂ ਪਿੱਛੇ ਲੱਗੀਆਂ ਹੋਈਆਂ ਤੇ ਕੱਲ੍ਹ ਸੀਆਈਏ ਦੀ ਟੀਮ ਨੂੰ ਕਾਮਯਾਬੀ ਮਿਲੀ ਇਹਨੂੰ ਅਰੈਸਟ ਕਰਨ 'ਚ। ਇਹਦਾ ਨਾਮ ਹੈਗਾ ਸੁਖਦਰਸ਼ਨ ਸਿੰਘ ਉਰਫ ਵਿੱਕੀ, ਪੁੱਤਰ ਸੰਦੀਪ ਸਿੰਘ, ਵਾਰਡ ਨੰਬਰ 16 ਦਾ ਰਹਿਣ ਵਾਲਾ ਹੈ। ਤੇ ਇਹਦੀ ਗ੍ਰਿਫਤਾਰੀ ਨਾਲ ਆਲਮੋਸਟ ਜਿੰਨੀਆਂ ਚੋਰੀਆਂ ਸੀਗੀਆਂ ਸਿਟੀ ਦੀਆਂ ਪਿਛਲੇ 3-4 ਮਹੀਨਿਆਂ ਦੀਆਂ, ਸਾਰੀਆਂ ਟਰੇਸ ਹੋ ਗਈਆਂ। ਇਹਦੇ ਤੋਂ ਇੱਕ ਲੈਪਟਾਪ ਚੋਰੀ ਦਾ ਮਿਲਿਆ, ਇੱਕ ਟੈਬ ਮਿਲਿਆ, 6 ਮੋਬਾਈਲ ਫੋਨ ਮਿਲੇ ਆ, 4 ਘੜੀਆਂ ਤੇ ਵਾਰਦਾਤ 'ਚ ਵਰਤੇ ਜਾਣ ਵਾਲਾ ਪੇਚਕਸ, ਪਲਾਸ, ਛੈਣੀਆਂ ਵਗੈਰਾ ਉਹ ਕੁਛ ਮਿਲਿਆ। ਤੇ ਇਹਦੇ ਨਾਲ ਇਹਦੇ 'ਤੇ ਜਿਹੜੇ ਪਹਿਲਾਂ ਮੁਕੱਦਮੇ 3 ਦਰਜ ਹੈ ਤੇ ਇਹਦੀ ਗ੍ਰਿਫਤਾਰੀ ਨਾਲ 5 ਹੋਰ ਮੁਕੱਦਮੇ ਜਿਹੜੇ ਹੈਗੇ ਸਾਡੇ ਟਰੇਸ ਹੋਏ।
ਸਰ, ਟਾਰਗੇਟ ਕਿਹੜੀ ਕਿਹੜੀ ਜਗ੍ਹਾ ਨੂੰ ਕਰਦਾ ਸੀ?
ਇਹ ਦੇਖਦਾ ਸੀਗਾ ਜੀ ਵੀ ਜਿੱਥੇ ਸਿਕਿਉਰਿਟੀ ਘੱਟ ਹੈ, ਕੋਈ ਮਕਾਨ ਬੰਦ ਪਿਆ ਜਾਂ ਜਿਵੇਂ ਮੰਦਰ ਹੈ ਜਿੱਥੇ ਕੋਈ ਰਾਤ ਨੂੰ ਨਹੀਂ ਹੁੰਦਾ। ਆਪਣੇ ਇੱਥੇ ਜਗਤ ਕਲੋਨੀ 'ਚ ਮੰਦਰ ਸੀਗਾ, ਗਣੇਸ਼ ਜੀ ਦਾ ਮੰਦਰ, ਉੱਥੇ ਇਹਨੇ ਚੋਰੀ ਕੀਤੀ ਸੀ, ਜਿੱਥੇ ਅਗਲੇ ਫਰੰਟ ਗੇਟ ਦੇ ਉੱਪਰ ਦੀ ਆਇਆ ਸੀ, ਪਿੱਛੇ ਉੱਥੋਂ ਹੀ ਮੰਦਰ 'ਚੋਂ ਰੱਸਾ ਚੱਕ ਕੇ ਪਿੱਛੋਂ ਦੀ ਇਹ ਉੱਥੋਂ ਨਿਕਲਿਆ ਸੀਗਾ। ਸੰਸਕ੍ਰਿਤ ਕਾਲਜ ਦੇ ਵਿੱਚ ਮੰਦਰ ਬਣਿਆ ਹੋਇਆ, ਉੱਥੇ ਚੋਰੀ ਕੀਤੀ ਸੀ ਇਹਨੇ। ਇੱਦਾਂ ਹੀ ਇੱਕ ਕ੍ਰਿਸ਼ਨਾ ਨਗਰ 'ਚ ਮਜ਼ਾਰ ਬਣੀ ਹੋਈ ਹੈ, ਉੱਥੇ ਚੋਰੀ।